ਇਹ BelaRus ਨਸਲ ਦਾ ਘੋੜਾ ਹੈ। ਇਹ ਬੜਾ ਇੱਕ ਨਾਮੀ ਘੋੜਾ ਹੈ, ਜਿਹਦਾ ਇੱਕ ਨਾਂ ਸਾਰੇ ਹਿੰਦੁਸਤਾਨ ਵਿੱਚ ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਵੀ ਇੱਥੇ ਸਾਡੇ ਕੋਲ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਆਇਆ ਕਰਨਪੁਰ ਤੋਂ। ਇੱਥੇ ਮੁਕਤਸਰ ਸਾਹਿਬ ਤੋਂ ਘੋੜੀਆਂ ਭਰਾਉਣ ਵਾਸਤੇ ਕਾਫੀ ਲੋਕ ਜਾਂਦੇ ਸੀ ਇੱਥੋਂ, ਤੇ ਲੋਕਾਂ ਨੂੰ ਔਖਾ ਨਾ ਪਏ, ਇੱਥੇ ਲੈ ਜਾਈਏ ਘੋੜਾ। ਫੀਸ ਵੈਸੇ ਤਾਂ ਇਹਦੀ ਫੀਸ ਦੇ ਹਿਸਾਬ ਘੋੜੇ ਦੇ ਹਿਸਾਬ ਦਾ ਲੱਖ ਰੁਪਏ ਫੀਸ ਹੈ, ਪਰ ਅਸੀਂ ਪੰਜਾਹ ਹਜ਼ਾਰ ਰੁਪਏ ਫੀਸ ਰੱਖਾਂਗੇ, ਕਿਉਂਕਿ ਆਮ ਬੰਦਾ ਘੋੜੀ ਦਾ ਦਾਇਰੇ 'ਚ ਆ ਜਾਂਦੀ ਹੈ। ਪਰ ਸ਼ੌਂਕ ਸਾਨੂੰ ਪੁਰਾਣਾ ਹੀ ਹੈ, ਬਜ਼ੁਰਗਾਂ ਵੇਲੇ ਦਾ ਸ਼ੌਂਕ ਹੈ। ਮੇਰੇ ਦਾਦੇ ਪੜਦਾਦੇ ਵੀ ਘੋੜੀਆਂ ਰੱਖਦੇ ਸੀ। ਪਿੱਛੋਂ ਪਾਕਿਸਤਾਨ ਤੋਂ ਘੋੜੀਆਂ ਇੱਥੇ ਲੈ ਕੇ ਮੁਕਤਸਰ ਦਾ ਮੇਲਾ ਉਦੋਂ ਵੀ ਲੱਗਦਾ ਹੁੰਦਾ ਸੀ ਸੰਨ ਸੰਤਾਲੀ ਤੋਂ ਪਹਿਲਾਂ ਦਾ ਵੀ, ਤੇ ਉੱਥੋਂ ਘੋੜੀਆਂ ਲੈ ਕੇ ਮੁਕਤਸਰ ਸਾਹਿਬ ਤੋਂ ਇੱਥੇ ਆਉਣਾ ਇਹਨਾਂ ਨੇ ਤੇ ਇੱਥੇ ਬੇ- ਮੇਲੇ ਦੇ ਵੇਚਣੀਆਂ ਲੈਣੀਆਂ। ਉਹ ਸ਼ੁਰੂ ਤੋਂ ਲੈ ਤੇ ਵਪਾਰ ਕਰਦੇ ਸੀਗੇ। ਜੇ ਪੁਰਾਣਾ ਖੂਨ ਦੇ ਵਿੱਚ ਹੀ ਘੋੜੀਆਂ ਦਾ ਹੁੰਦਾ ਨਾ, ਬਜ਼ੁਰਗਾਂ ਦਾ ਰਾਹ ਹੁੰਦਾ, ਉਹ ਖੂਨ 'ਚ ਹੀ ਸਾਡੇ ਘੋੜੀਆਂ ਦਾ ਸ਼ੁਰੂ ਤੋਂ ਹੀ ਰੱਖੀ।
ਘੋੜਾ ਵੀ ਨਾਲ ਇਹ ਜੀ ਨੁਕਰਾ ਬਰੀਡ ਆ ਔਰ ਇਹ ਨੁਕਰਿਆਂ ਦੇ ਵਿੱਚ ਹੀ ਆਉਂਦਾ ਜੀ। ਇਹ ਸੂਰੇ ਵਾਲੀ ਬਲੱਡ ਲਾਈਨ ਦਾ ਘੋੜਾ ਜੀ, ਸੂਰੇ ਵਾਲਾ ਬਲੱਡ ਲਾਈਨ ਦਾ। ਇਹਦੇ ਪਿਓ ਦਾ ਨਾਮ ਆ ਪਾਰਸ।
ਅਹ ਹਰਪਾਲ ਜੀ ਨੂੰ ਸ਼ੌਂਕ ਸੀ ਘੋੜੀਆਂ ਦਾ, ਕਦੋਂ ਦਾ ਇਹਨਾਂ ਨੇ ਸਟੱਡ ਫਾਰਮ ਬਣਾਇਆ ਸੀ। ਪਰ ਮੈਨੂੰ ਦੋ ਤਿੰਨ ਦਿਨ ਜਦੋਂ ਇਹਨਾਂ ਨੇ ਦੱਸਿਆ ਵੀ ਬੜਾ ਮਹਿੰਗਾ ਘੋੜਾ, ਬੜਾ ਸੋਹਣਾ ਘੋੜਾ ਲੈ ਕੇ ਆਂਦਾ ਆਪਦੇ ਏਰੀਏ 'ਚ, ਤੇ ਇੱਕ ਮਾਣ ਹੁੰਦਾ ਯਾਰ, ਕਿਉਂਕਿ ਮੁਕਤਸਰ ਦਾ ਨਾਮ ਚਮਕਦਾ।
ਇਹ BelaRus ਨਸਲ ਦਾ ਘੋੜਾ ਹੈ। ਇਹ ਬੜਾ ਇੱਕ ਨਾਮੀ ਘੋੜਾ ਹੈ, ਜਿਹਦਾ ਇੱਕ ਨਾਂ ਸਾਰੇ ਹਿੰਦੁਸਤਾਨ ਵਿੱਚ ਇਹ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਵੀ ਇੱਥੇ ਸਾਡੇ ਕੋਲ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਆਇਆ ਕਰਨਪੁਰ ਤੋਂ। ਬਾਈ ਚੰਨੀ ਕੋਲ ਘੋੜਾ ਸੀ ਇਹ, ਇਹਦਾ ਬੜਾ ਨਾਂ ਸੀ। ਮੇਰਾ ਸਾਡਾ ਮਨ ਬਣਿਆ ਵੀ ਦੋਵੇਂ ਭਰਾ ਰਲ ਕੇ ਅਸੀਂ ਇੱਥੇ ਘੋੜਾ ਲੈ ਕੇ ਤਾਂ ਹੀ ਮੁਕਤਸਰ ਸਾਹਿਬ ਆਏ। ਲੋਕ ਇੱਥੇ ਮੁਕਤਸਰ ਸਾਹਿਬ ਤੋਂ ਘੋੜੀਆਂ ਭਰਾਉਣ ਵਾਸਤੇ ਕਾਫੀ ਲੋਕ ਜਾਂਦੇ ਸੀ ਇੱਥੋਂ, ਤੇ ਲੋਕਾਂ ਨੂੰ ਔਖਾ ਨਾ ਪਏ, ਇੱਥੇ ਲੈ ਜਾਈਏ ਘੋੜਾ।
ਇਹ ਇਹਦੀ ਉਮਰ ਕਿੰਨੀ ਹੈ ਤੇ?
ਉਮਰ ਹੈਗੀ ਤਕਰੀਬਨ ਤੇਰਾਂ ਕੁ ਸਾਲ ਦੀ ਹੈ।
ਅੱਛਾ ਜੀ, ਤੇ ਪਰ ਭਰਾਈ ਜਿਹੜੀ ਇਹਦੀ ਅ, ਅ, ਭਰਾਈ ਜਾਂਦੀ, ਉਹਨਾਂ ਦੀ ਕੋਈ ਫੀਸ ਰੱਖੀ ਗਈ ਹੋਵੇ?
ਫੀਸ ਵੈਸੇ ਤਾਂ ਇਹਦੀ ਫੀਸ ਦੇ ਹਿਸਾਬ ਘੋੜੇ ਦੇ ਹਿਸਾਬ ਦਾ ਲੱਖ ਰੁਪਏ ਫੀਸ ਹੈ, ਪਰ ਅਸੀਂ ਪੰਜਾਹ ਹਜ਼ਾਰ ਰੁਪਏ ਫੀਸ ਰੱਖਾਂਗੇ, ਕਿਉਂਕਿ ਆਮ ਬੰਦਾ ਘੋੜੀ ਦਾ ਦਾਇਰੇ 'ਚ ਆ ਜਾਂਦੀ ਹੈ।
ਹਾਂਜੀ।
ਤਾਂ ਕਰਕੇ।
ਤੇ ਤੁਹਾਨੂੰ ਕਿਸ ਤਰ੍ਹਾਂ, ਕਦੋਂ ਦਾ ਸ਼ੌਂਕ ਹੈ ਜੀ?
ਮੈਂ ਵੈਸੇ ਤਾਂ ਕਾਫੀ ਸਾਲਾਂ ਦਾ ਰੱਖਦਾ ਘੋੜੀਆਂ ਘੋੜੀਆਂ ਦਸ ਪੰਜ ਅੱਠ ਦਸ ਘੋੜੀਆਂ, ਪੰਦਰਾਂ ਘੋੜੀਆਂ ਰੱਖਦਾ ਪਹਿਲਾਂ ਸ਼ੁਰੂ ਤੋਂ ਰੱਖ। ਪਰ ਸ਼ੌਂਕ ਸਾਨੂੰ ਪੁਰਾਣਾ ਹੀ ਹੈ, ਬਜ਼ੁਰਗਾਂ ਵੇਲੇ ਦਾ ਸ਼ੌਂਕ ਹੈ। ਮੇਰੇ ਦਾਦੇ ਪੜਦਾਦੇ ਵੀ ਘੋੜੀਆਂ ਰੱਖਦੇ ਸੀ। ਪਿੱਛੋਂ ਪਾਕਿਸਤਾਨ ਤੋਂ ਘੋੜੀਆਂ ਇੱਥੇ ਲੈ ਕੇ ਮੁਕਤਸਰ ਦਾ ਮੇਲਾ ਉਦੋਂ ਵੀ ਲੱਗਦਾ ਹੁੰਦਾ ਸੀ ਸੰਨ ਸੰਤਾਲੀ ਤੋਂ ਪਹਿਲਾਂ ਦਾ ਵੀ, ਤੇ ਉੱਥੋਂ ਘੋੜੀਆਂ ਲੈ ਕੇ ਮੁਕਤਸਰ ਸਾਹਿਬ ਤੋਂ ਇੱਥੇ ਆਉਣਾ ਇਹਨਾਂ ਨੇ ਤੇ ਇੱਥੇ ਬੇ- ਮੇਲੇ ਦੇ ਵੇਚਣੀਆਂ ਲੈਣੀਆਂ। ਉਹ ਸ਼ੁਰੂ ਤੋਂ ਲੈ ਤੇ ਵਪਾਰ ਕਰਦੇ ਸੀਗੇ। ਤੇ ਜੇ ਪੁਰਾਣਾ ਖੂਨ ਦੇ ਵਿੱਚ ਹੀ ਘੋੜੀਆਂ ਦਾ ਹੁੰਦਾ ਨਾ, ਬਜ਼ੁਰਗਾਂ ਦਾ ਰਾਹ ਹੁੰਦਾ, ਉਹ ਖੂਨ 'ਚ ਹੀ ਸਾਡੇ ਘੋੜੀਆਂ ਦਾ ਸ਼ੁਰੂ ਤੋਂ ਹੀ ਰੱਖਦੇ ਆ ਖਿਆਲ ਘੋੜੀਆਂ ਦਾ, ਤਾਂ ਹੀ ਘੋੜੀਆਂ ਦਾ ਖਿਆਲ ਰੱਖੀਦਾ ਸ਼ੁਰੂ ਤੋਂ।
ਘੋੜਾ ਪਿੱਛੇ ਹੋ ਗਿਆ ਨਾ, ਘੋੜਾ ਵੀ ਨਾਲ ਦੇਖੋ।
ਕੀ ਕਾਰਨ ਮੰਨਦੇ ਸ਼ਾਹੀ ਸਵਾਰੀ ਕਿਹਾ ਜਾਂਦਾ ਘੋੜੇ ਨੂੰ, ਪਰ ਹੁਣ ਅੱਜ ਕੱਲ੍ਹ?
ਮੈਂ ਕਹਿੰਦਾ ਵੀ ਇਹ ਸਭ ਤੋਂ ਵਧੀਆ ਸਵਾਰੀ ਦਸਵੇਂ ਪਾਤਸ਼ਾਹ ਨੇ ਕੀਤੀ ਹੈ। ਅੱਜ ਵੀ ਉਹ ਘੋੜੀ ਲੋਕ ਸਵਾਰੀ ਸ਼ੌਂਕ ਨਾਲ ਕਰਦੇ ਆ। ਮੈਂ ਕਹਿੰਦਾ ਵੀ ਮੈਂ ਵੱਧ ਨਾ ਕਹਿੰਦਾ, ਪੰਜਾਹ ਲੱਖ ਵਾਲੀ ਫੋਰਚੂਨਰ ਲੈ ਕੇ ਜਾਵੜਾ ਤੇ ਦੋ ਲੱਖ ਵਾਲੀ ਘੋੜੀ ਲੈ ਕੇ ਜਾਵੜਾ, ਘੋੜੀ ਵਾਲੇ ਬੰਦੇ ਵਾਲ ਬੰਦਾ ਵੇਖੂਗਾ ਤੇ ਫੋਰਚੂਨਰ ਵਾਲੀ ਵੇਖੂਗਾ। ਇਹ ਦਾਅਵੇ ਨਾਲ ਮੈਂ ਕਹਿੰਦਾ ਘੋੜੀ ਦਾ ਇੰਨਾ ਲੋਕ ਸ਼ੌਂਕ ਹੈ, ਹਰ ਬੰਦੇ ਨੂੰ ਸ਼ੌਂਕ ਹੈ, ਚਾਹੇ ਕੋਈ ਰੱਖ ਸਕਦਾ ਘੋੜੀ, ਚਾਹੇ ਕੋਈ ਥਾਂ ਹੋਵੇ ਨਾ ਹੋਵੇ, ਉਹਨੂੰ ਘੋੜੀ ਵੇਖਣ ਦਾ, ਖੜਨ ਦਾ, ਪੁੱਛਣ ਦਾ ਸ਼ੌਂਕ ਬੜਾ ਅੱਜ ਕੱਲ੍ਹ ਲੋਕਾਂ ਨੂੰ। ਇਸ ਕਰਕੇ ਚਾਅ ਚੜ੍ਹਦੇ ਕਿ ਘੋੜੀ ਲੈ ਕੇ ਜਾਈਦਾ ਕਿਤੇ।
ਕਰਨ ਜਿਸ ਕਰਨ
ਮੈਂ ਪਿੱਛੇ ਸਾਲ ਨਗਰ ਕੌਂਸਲ ਦੀ ਪ੍ਰਧਾਨਗੀ ਕੀਤੀ ਹੈ ਪੰਜ ਸਾਲ। ਮੈਂ ਤਕਰੀਬਨ ਘੋੜੀ ਦੇ ਉੱਤੇ ਚੜ੍ਹ ਕੇ ਨਗਰ ਕੌਂਸਲ ਦਫ਼ਤਰ ਵਿੱਚ ਜਾ ਵੜਦਾ ਹੁੰਦਾ ਸੀ ਘੋੜੀ ਤੇ ਚੜ੍ਹ ਕੇ, ਤੇ ਲੋਕ ਮੈਨੂੰ ਰਸਤੇ 'ਚ ਰੋਕ ਕੇ ਫੋਟੋਆਂ ਖਿਚਾਉਂਦੇ ਮਿਲਦੇ ਹੁੰਦੇ ਸੀਗੇ। ਤੇ ਮੈਨੂੰ ਕਾਰ ਤੇ ਜਾਣਾ, ਗੱਡੀ ਜਾਣਾ, ਉਦੋਂ ਮੇਰੇ ਖਿਆਲ ਪੰਜ ਬੰਦੇ ਨਹੀਂ ਮਿਲਦੇ ਹੁੰਦੇ ਸੀ ਤੇ ਇੱਥੇ ਸੌ ਸੌ ਬੰਦਾ ਜਾਂਦਾ। ਦੋ ਘੰਟਾ ਢਾਈ ਘੰਟੇ ਵਿੱਚ ਮੈਂ ਡੇਢ ਕਿਲੋਮੀਟਰ ਸਭ ਦਫ਼ਤਰ ਮੇਰੇ ਘਰ ਤੋਂ ਉੱਪਰ ਦੇ ਲਾ ਆਉਂਦਾ ਸੀ ਜੋ ਕੁੜੀ ਜਾਂਦਾ ਸੀਗਾ। ਹਾਂ, ਲੋਕ ਐਡੇ ਰੋਕ ਕੇ ਪਿਆਰ ਮਾਣ ਤੇ ਸਤਿਕਾਰ ਦਿੰਦੇ ਸੀਗੇ।
ਹਾਂਜੀ ਚੰਨੀ ਜੀ, ਤੁਹਾਡਾ ਸਵਾਗਤ ਕਰਦੇ ਹਾਂ ਮੁਕਤਸਰ ਤੁਸੀਂ ਆਏ ਜੇ ਆ, ਤੇ ਕਿਸ ਤਰ੍ਹਾਂ ਲੱਗਦਾ ਅੱਜ ਇੱਥੇ ਤੁਸੀਂ ਕੀਤੀ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀ ਸੋਚ ਤੋਂ ਵੱਧ ਜਿਹੜਾ ਆਪਾਂ ਕਹਿ ਸਕਦੇ ਨਾ ਵੀ ਆਪਾਂ ਨੂੰ ਇੰਨਾ ਪਿਆਰ ਦਿੱਤਾ ਭਰਾਵਾਂ ਨੇ, ਉਹ ਕਿਸੇ ਵੀ ਸ਼ਬਦਾਂ 'ਚ ਕਿਸੇ ਵੀ ਲਫ਼ਜ਼ਾਂ 'ਚ ਆਪਾਂ ਬਿਆਨ ਕਰਕੇ ਨਹੀਂ ਦੱਸ ਸਕਦੇ, ਹਨਾ।
ਬੋਲਿਆ ਜਾ।
ਇਹ ਇਹੋ ਜਿਹੀ ਜਿਹੜੇ ਮੂਮੈਂਟਾਂ ਹੁੰਦੀਆਂ, ਇਹਨਾਂ ਦਾ ਕੋਈ ਪੈਮਾਨਾ ਨਹੀਂ ਹੁੰਦਾ ਵੀਰੇ। ਜੇ ਕੋਈ ਪੈਮਾਨਾ ਹੋਵੇ ਤਾਂ ਬੰਦਾ ਨਾਪ ਲੇ, ਪਿਆਰ ਦਾ ਕੀ ਪੈਮਾਨਾ ਵੀ ਅੱਜ ਦੇਖੀ ਜਾਂਦੇ ਆ, ਤੁਸੀਂ ਵੇਖੋ ਵੀ ਪਿਆਰ ਕਿੰਨਾ ਦੇ ਰਹੇ ਆ। ਸਭ ਤੋਂ ਵੱਡੀ ਗੱਲ ਹੈ ਸਾਡੇ ਫੁੱਫੜ ਜੀ ਦੀ ਦੇਣ ਸਾਨੂੰ ਬਹੁਤ ਹੈ ਜੀ। ਫੁੱਫੜ ਜੀ, ਫੁੱਫੜ ਜੀ, ਫੁੱਫੜ ਜੀ ਆ ਬਸ ਅੱਜ ਤਾਂ।
ਤੇ ਜੇ ਗੱਲ ਕਰੀਏ ਤਾਂ ਮਤਲਬ ਕਿ ਜਿਵੇਂ ਤੇਰਾਂ ਸਾਲ ਦੀ ਉਮਰ ਦੱਸੀ ਗਈ ਹੈ, ਪਰ ਜਿਸ ਤਰ੍ਹਾਂ ਸੰਭਾਲ ਰੱਖੀ ਗਈ, ਏਦਾਂ ਲੱਗਦਾ ਕਿ ਜਿਵੇਂ ਇਹ ਉਮਰ ਦਾ।
ਹਾਂਜੀ ਹਾਂਜੀ। ਇਹਦਾ ਦੋ ਦੰਦ ਦੋ ਦੰਦ ਵਛੇਰਿਆਂ ਵਰਗਾ ਅੱਜ ਤਾਂ।
ਹਾਂਜੀ, ਤੇ ਕਾਫੀ ਮਤਲਬ ਕਿ ਇਹਦੀ ਮਤਲਬ ਕਿ ਤੁਸੀਂ ਇਹਨੂੰ ਲਾਡਾਂ ਨਾਲ ਤੁਸੀਂ ਪਾਲਿਆ ਲੱਗਦਾ ਹੈ।
ਇਹ ਬਿਲਕੁਲ ਵੀਰਾ ਇਹਦੇ ਉੱਤੇ ਹੀ ਰਹਿੰਦੇ ਆ ਸਾਰੀ ਦਿਹਾੜੀ। ਮੈਨੂੰ ਇੱਕ ਹੀ ਕੰਮ ਹੈ, ਮੈਨੂੰ ਕੋਈ ਹੋਰ ਕੰਮ ਹੀ ਹੈ ਨਹੀਂਗਾ।
ਸੇਵਾ ਹੀ ਕਰਦੇ ਸਾਰਾ।
ਇਹ ਕਿਹੜੀ ਨਸਲ ਦੇ ਵਿੱਚ ਹੈਗਾ ਜੀ?
ਇਹ ਜੀ ਨੁਕਰਾ ਬਰੀਡ ਆ ਔਰ ਇਹ ਨੁਕਰਿਆਂ ਦੇ ਵਿੱਚ ਹੀ ਆਉਂਦਾ ਜੀ। ਇਹ ਸੂਰੇ ਵਾਲੀ ਬਲੱਡ ਲਾਈਨ ਦਾ ਘੋੜਾ ਜੀ, ਸੂਰੇ ਵਾਲਾ ਬਲੱਡ ਲਾਈਨ ਦਾ। ਇਹਦੇ ਪਿਓ ਦਾ ਨਾਮ ਆ ਪਾਰਸ ਤੇ ਪਾਰਸ ਦਾ ਪਿਓ ਆ ਗੁਲਜ਼ਾਰ ਤੇ ਗੁਲਜ਼ਾਰ ਦਾ ਪਿਓ ਕੋਹਿਨੂਰ। ਤੇ ਇਹਦੀ ਮਾਂ ਵਾ ਜਿਹੜੀ ਮਾਂ ਭਾਗਸਰ ਵਾਲੇ ਬਾਈ ਬਲਕਰਨ ਵਾਲੇ ਘੋੜੇ ਦੀ ਸੀਗੀ, ਤੇ ਜਿਹੜਾ ਕੁਲਦੀਪ ਗੱਦਾੜੋ ਵਾਲਾ ਘੋੜਾ ਤੇ ਇਹਦੀ ਮਾਂ ਦੋਨੋਂ ਸਕੇ ਭੈਣ ਭਾਈ ਆ। ਕਿਉਂਕਿ ਦੋਨੋਂ ਬੰਨੇ ਵੇਖੋ ਵੀ ਕਿੱਡੀਆਂ ਕਨਫਰਮ ਤੇ ਕਿੱਡੀਆਂ ਸਟਰੋਂਗਲੀ ਲਾਈਨਾਂ ਵਾ। ਜਦੋਂ ਦੋਨੋਂ ਬੰਨੇ ਏਡੀਆਂ ਵਧੀਆ ਸਟਰੋਂਗ ਲਾਈਨਾਂ ਹੋਣਗੀਆਂ ਇਹਨਾਂ ਦੀ, ਵੇਖੋ ਉਹਨਾਂ ਦੀ ਬਰੀਡਿੰਗ ਚੰਗੀ ਆਉਣੀ ਆਉਣੀ ਆ, ਤੋਂ ਬਰੀਡਿੰਗ ਹੋਣੀ ਹੋਣੀ ਆ। ਬਾਕੀ ਹੁਣ ਭਾਈਆਂ ਦਾ ਪਿਆਰ ਆ, ਭਰਾਵਾਂ ਨੂੰ ਆਪਾਂ ਤਾਂ ਇਹੀ ਕਹਿ ਸਕਦੇ ਆ ਵੀਰੋ ਵੀ ਅਸੀਂ ਚੱਲ ਕੇ ਤੁਹਾਡੇ ਕੋਲੇ ਆ ਗਏ ਆ, ਹੁਣ ਲੈ ਲਓ ਬੱਚੇ ਜਿੰਨੇ ਵੱਧ ਤੋਂ ਵੱਧ ਤੁਸੀਂ ਲੈ ਸਕਦੇ ਹੋ।
ਤੇ ਮੈਨੂੰ ਲੱਗਦਾ ਕਿ ਇਸ ਵਾਰ ਜਿਹੜਾ ਮਾਘੀ ਦਾ ਮੇਲਾ, ਉਹ ਵੀ ਤੁਸੀਂ ਲੁੱਟ ਕੇ ਲੈ ਕੇ ਜਾਓਗੇ ਇੱਥੋਂ ਦਾ ਜਿਹੜਾ।
ਇਹ ਤਾਂ ਵੇਖੋ ਪ੍ਰਮਾਤਮਾ ਦੀ ਮਰਜ਼ੀ ਆ ਜੀ। ਵੇਖੋ, ਜੇ ਉਸ ਪ੍ਰਮਾਤਮਾ ਦਾ ਹੁਕਮ ਹੋਣਾ ਆਇਆ ਸਾਡੇ ਤੇ, ਤੇ ਆਪਾਂ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡਦੇ ਜੀ। ਇਹ ਤਾਂ ਭਰਾਵਾਂ ਨੇ ਪਸੰਦ ਕਰਨਾ ਕਿਹਨੂੰ ਕਿਹਨੂੰ ਫਤਵਾ ਦਿੰਦੇ ਆ, ਕਿਹਨੂੰ ਪਸੰਦ ਕਰਦੇ ਆ ਨਾ। ਅਸੀਂ ਆਪਦਾ ਉਸ ਲਾਈਨ 'ਚ ਲੱਗੇ ਹੋਏ ਆ, ਜ਼ੋਰ ਲਾਵਾਂਗੇ ਪੂਰਾ, ਤੇ ਭਰਾ ਪਸੰਦ ਕਰਦੇ ਆ, ਉਹ ਤਾਂ ਉਹਨਾਂ ਤੇ ਡਿਪੈਂਡ ਹੈ ਨਾ ਇਹ ਤਾਂ।
ਜੇ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਸ ਤਰ੍ਹਾਂ, ਕਿੱਥੇ ਪਹੁੰਚ
ਸੰਪਰਕ ਕਰਨਾ ਹੋਵੇ, ਇਹ ਸਾਹਿਲ ਐਂਡ ਬੇਦੀ ਸਟੱਡ ਫਾਰਮ, ਲੰਬੀ ਤੋਂ ਬੁੜਾ ਗੁੱਜਰ ਰੋਡ, ਜੋਜੀ ਸਾਹਿਬ ਸਾਡੇ ਵੱਡੇ ਵੀਰ ਜੀ ਐਮਐਲਏ ਸਾਹਿਬ, ਉਹਨਾਂ ਦੇ ਉਹ ਵੀ ਪਹੁੰਚ ਚੁੱਕੇ ਆ।
ਪਹੁੰਚ ਚੁੱਕੇ ਆ, ਉਹ ਵੀ ਪਹੁੰਚ ਚੁੱਕੇ ਆ।
ਉਹਨਾਂ ਦੇ ਸ਼ੈਲਰ ਤੋਂ ਡੇਢ ਕਿੱਲਾ ਅੱਗੇ ਆ ਪਰਮ ਸੂਹੇ ਦੇ ਉੱਤੇ। ਤੇ ਸਾਡਾ ਨੰਬਰ ਹੈਗਾ ਪਚਾਨਵੇਂ ਚਾਰ ਤਿਰਾਨਵੇਂ ਜ਼ੀਰੋ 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 ਤਿੰਨ। ਬਾਕੀ ਫੁੱਫੜ ਜੀ ਦਾ ਨੰਬਰ ਹੈ ਜਿਹੜਾ ਉਹਨਾਂ ਦੇ ਪੰਜ ਜ਼ੀਰੋ ਤਿੰਨ ਹੈ ਲਾਸਟ 'ਚ।
ਐਮਐਲਏ ਸਾਹਿਬ ਆ ਗਏ ਜੀ।
ਬਹੁਤ ਬਹੁਤ ਵਧਾਈਆਂ ਜੀ।
ਲਓ ਜੀ, ਲਓ ਜੀ, ਲਓ ਜੀ।
ਐਮਐਲਏ ਸਾਹਿਬ ਵੀ ਪਹੁੰਚ ਚੁੱਕੇ ਆ।
ਭਰਾ ਨੂੰ ਯਾਦ ਕੀਤਾ, ਭਰਾ ਉਦੋਂ ਹੀ ਨਾਲ ਦੀ ਨਾਲ ਹੀ ਸ਼ਾਮਲ ਹੋ ਗਏ ਸੀ।
ਚਲੋ।
ਐਮਐਲਏ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ ਪਹੁੰਚੇ ਸਟੱਡ ਫਾਰਮ ਦੇ ਵਿੱਚ, ਤੇ ਕਿਸ ਤਰ੍ਹਾਂ ਲੱਗ ਰਿਹਾ ਆਪਣੇ ਸ਼ਹਿਰ ਦੇ ਵਿੱਚ ਇੱਕ ਵੱਡਾ ਨਾਮੀ ਘੋੜਾ ਆਇਆ ਜੀ?
ਐਮਐਲਏ
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਜੀ ਦਾ ਧੰਨਵਾਦ ਵੀ ਕਰਦੇ ਹਾਂ, ਉਹਨਾਂ ਦੀ ਵੱਲੋਂ ਬਖਸ਼ਿਸ਼ ਕੀਤੀ ਹੋਈ। ਸਰਦਾਰ ਹਰਪਾਲ ਸਿੰਘ ਬੇਦੀ ਸਾਹਿਬ ਸਾਡੇ ਜੋ ਐਕਸ ਪ੍ਰਧਾਨ ਹੈ ਮਿਊਨਿਸਪਲ ਕਮੇਟੀ ਦੇ, ਬੜੇ ਸੀਨੀਅਰ ਲੀਡਰ ਹੈ ਸ਼੍ਰੋਮਣੀ ਅਕਾਲੀ ਦਲ ਦੇ। ਬੜੀ ਖੁਸ਼ੀ ਦੀ ਗੱਲ ਆ ਵੀ ਬਹੁਤ ਸੋਹਣਾ ਘੋੜਾ ਲੈ ਕੇ ਆਏ ਆ, ਕਿਉਂਕਿ ਅਹ, ਹਰਪਾਲ ਜੀ ਨੂੰ ਸ਼ੌਂਕ ਸੀ ਘੋੜੀਆਂ ਦਾ, ਕਦੋਂ ਦਾ ਇਹਨਾਂ ਨੇ ਸਟੱਡ ਫਾਰਮ ਬਣਾਇਆ ਸੀ। ਪਰ ਮੈਨੂੰ ਦੋ ਤਿੰਨ ਦਿਨ ਜਦੋਂ ਇਹਨਾਂ ਨੇ ਦੱਸਿਆ ਵੀ ਬੜਾ ਮਹਿੰਗਾ ਘੋੜਾ, ਬੜਾ ਸੋਹਣਾ ਘੋੜਾ ਲੈ ਕੇ ਆਂਦਾ ਆਪਦੇ ਏਰੀਏ 'ਚ, ਤੇ ਇੱਕ ਮਾਣ ਹੁੰਦਾ ਯਾਰ, ਕਿਉਂਕਿ ਮੁਕਤਸਰ ਦਾ ਨਾਮ ਚਮਕਦਾ, ਬੂੜਾ ਗੁੱਜਰ ਦਾ ਜਿੱਥੇ ਸਟੱਡ ਫਾਰਮ ਆ ਉਹਦਾ ਨਾਂ ਚਮਕਦਾ। ਤੇ ਮੈਂ ਇਸ ਗੱਲ ਦੀ ਸਾਰੇ ਹੀ ਬੇਦੀ ਪਰਿਵਾਰ ਨੂੰ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਪ੍ਰਮਾਤਮਾ, ਕਿਉਂਕਿ ਇੱਕ ਜਿਹੜਾ ਜਾਨਵਰ ਘਰੇ ਆਇਆ ਹੁੰਦਾ ਉਹ ਵੀ ਇੱਕ ਪਰਿਵਾਰ ਦਾ ਮੈਂਬਰ ਹੁੰਦਾ ਤੇ ਮੋਹ ਪਿਆਰ ਹੁੰਦਾ ਜਾਨਵਰ ਦੇ ਨਾਲ। ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਸਾਡੇ ਭਰਾ ਨੂੰ ਬਖਸ਼ਣ, ਤਰੱਕੀਆਂ ਬਖਸ਼ਣ, ਗੁਰੂ ਮਹਾਰਾਜ ਕਿਰਪਾ ਕਰਨ ਤੇ ਤੰਦਰੁਸਤੀ ਬਖਸ਼ਣ। ਜਿੰਨੇ ਵੀ ਸਾਰੇ ਆਪਣੇ ਜਿੰਨੇ ਵੀ ਅਮ, ਘੋੜੇ ਆ ਜਾਂ ਘੋੜੀਆਂ ਬਈ, ਹਾਂ ਚੰਨੀ ਜੀ, ਉਹਨਾਂ ਦਾ ਵੀ ਘੋੜਾ ਆਇਆ ਹੋਇਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਬਾਈ ਚੰਨੀ, ਬਾਈ ਚੰਨੀ ਵੀ ਆਇਆ। ਵੱਡਾ ਘੋੜਾ ਲੈ।
ਤੇ ਪ੍ਰਮਾਤਮਾ ਦੇ ਚਰਨਾਂ 'ਚ ਆਹੀ ਅਰਦਾਸ ਆ ਵੀ ਪ੍ਰਮਾਤਮਾ ਸਮੱਤ ਬਲ ਬਖਸ਼ੀ ਤਾਂ ਕਿ ਅਸੀਂ ਵੱਧ ਤੋਂ ਵੱਧ ਸਾਰੇ ਸੇਵਾ ਕਰ ਸਕੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਵਧਾਈਆਂ ਜੀ ਹਰਪਾਲ ਜੀ, ਬਹੁਤ
ਪ੍ਰਸ਼ਾਦਾ ਛਕੋ, ਪ੍ਰਸ਼ਾਦਾ ਛਕੋ।
ਸਤਿ ਸ਼੍ਰੀ ਅਕਾਲ ਬਾਈ।
ਬਹੁਤ।